ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਵੇਲੇਬਲ ਹਾਂ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਹੈਗੀ ਹੈ ਕੰਨਾਂ ਦੀ ਪ੍ਰੋਬਲਮ ਦੇ ਕਰਕੇ। ਕੰਨਾਂ 'ਚ ਕਈ ਵਾਰੀ ਕੀ ਹੁੰਦਾ ਹੈ ਕਿ ਇੱਕ ਸ਼ਾਂ ਸ਼ਾਂ ਦੀ ਆਵਾਜ਼ ਆਉਂਦੀ ਰਹਿੰਦੀ ਹੈ ਔਰ ਸਿਰ ਦਰਦ ਵੀ ਹੁੰਦਾ ਰਹਿੰਦਾ ਹੈ। ਇਹ ਵੈਸੇ ਜ਼ਿਆਦਾਤਰ ਹੁੰਦਾ ਹੈ ਜਿਨ੍ਹਾਂ ਨੂੰ ਰੇਸ਼ਾ ਬਹੁਤ ਪੁਰਾਣਾ ਰਹਿ ਗਿਆ ਹੋਵੇ ਜਾਂ ਬਹੁਤ ਪੁਰਾਣਾ ਹੈ, ਤੇ ਉਸ ਕਰਕੇ ਇਹਦਾ ਇੱਕ ਸਭ ਤੋਂ ਵਧੀਆ ਨੁਸਖਾ ਹੈ ਤ੍ਰਿਫਲ ਉਸਤੋਕਦੂਸ। ਉਹ ਆਉਂਦੀ ਹਮਦਰਦ ਕੰਪਨੀ ਦੀ। ਉਹ ਇੱਕ ਇੱਕ ਚਮਚ ਸਵੇਰੇ ਸ਼ਾਮ ਲੈਣਾ ਤੇ ਇੱਕ ਬਿਲਵਾ ਦੀ ਤੇਲ, ਬਿਲਵਾ ਦੀ ਤੇਲ ਜਿਹੜਾ ਉਹ ਕੰਨਾਂ 'ਚ ਪਾਉਣਾ ਹੈ, ਦੋ ਦੋ ਬੂੰਦਾਂ ਸਵੇਰੇ ਸ਼ਾਮ। ਤੇ ਨਾਲ ਇਹਦੇ ਇੱਕ ਹੋਰ ਹੈ ਸਾਰੇ ਵਾਦੀ ਵਟੀ ਗੋਲੀਆਂ। ਇਹ ਸਾਰੇ ਵਾਦੀ ਵਟੀ ਗੋਲੀਆਂ ਇੱਕ ਇੱਕ ਗੋਲੀ ਸਵੇਰੇ ਸ਼ਾਮ ਲੈਣੀ ਹੈ। ਇਹਦੇ ਨਾਲ ਕੀ ਹੋਊਗਾ, ਤੁਹਾਡੇ ਜਿਹੜੇ ਸ਼ਾਂ ਸ਼ਾਂ ਦੀ ਆਵਾਜ਼ ਹੈ ਕਾਫੀ ਘੱਟ ਹੋ ਜਾਏਗੀ ਜਾਂ ਹੋ ਸਕਦਾ ਖਤਮ ਹੀ ਹੋ ਜਾਵੇ, ਤੇ ਕੰਨਾਂ ਦੀ ਕੋਈ ਵੀ ਪ੍ਰੋਬਲਮ ਹੈ ਇਹਦੇ ਨਾਲ ਦਿੱਕਤ ਬਿਲਕੁਲ ਦੂਰ ਹੋ ਜਾਏਗੀ। ਤੇ ਤੁਸੀਂ ਜ਼ਰੂਰ ਟਰਾਈ ਕਰਨਾ। ਬਾਕੀ ਹੋਰ ਕੋਈ ਆਯੁਰਵੈਦਿਕ ਇਨਫੋਰਮੇਸ਼ਨ ਚਾਹੀਦੀ ਤੇ ਸਾਡੀ ਵੈਬਸਾਈਟ ਹੈਗੀ www.navshah.com। ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਆਯੁਰਵੈਦਿਕ ਮੈਡੀਸਿਨਸ ਵਗੈਰਾ ਹੈਗੀਆਂ, ਅਸ਼ਵਗੰਧਾ, ਸ਼ਿਲਾਜੀਤ ਕੈਪਸੂਲਸ ਵਗੈਰਾ। ਤੇ ਨਾਲ ਇਹਦੇ ਸਾਡਾ ਇੱਕ WhatsApp number ਹੈ, ਤੁਸੀਂ ਉਹਦੇ 'ਤੇ ਚੈਟ ਕਰ ਸਕਦੇ ਹੋ ਸਾਡੇ ਨਾਲ। ਤੇ ਨਾਲ ਸਾਨੂੰ ਕੋਈ ਵੀ ਆਯੁਰਵੈਦਿਕ ਦੇ ਬਾਰੇ ਕੋਈ ਗੱਲ ਪੁੱਛਣੀ ਤਾਂ ਪੁੱਛ ਸਕਦੇ ਹੋ। Thank you.